ਤੇ ਹਰ ਮੁੱਦੇ ਤੇ ਇਤਿਹਾਸਕ ਵਿਚਾਰਾਂ ਸੰਗਤਾਂ ਨਾਲ ਸਾਂਝੀਆਂ ਕਰਦੇ ਨੇ। ਉਹਨਾਂ ਵੱਲੋਂ ਆਓ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਣਗੇ। ਬੜੇ ਪਿਆਰ ਦੇ ਨਾਲ ਸਰਵਣ ਕਰੀਏ। ਸਤਿਕਾਰਯੋਗ ਸਿੰਘ ਸਾਹਿਬ ਬਲਵੰਤ ਸਿੰਘ ਜੀ ਖੁਰਦਪੁਰ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਜੀਵਨ ਤੋਂ ਆਪ ਜੀ ਨੂੰ ਜਾਣੂ ਕਰਾਉਣਗੇ। ਬੜੇ ਪਿਆਰ ਦੇ ਨਾਲ ਆਪਾਂ ਸਰਵਣ ਕਰੀਏ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਦੀ ਧਰਤੀ ਤੇ ਅਸੀਂ ਜਿੱਥੇ ਖੁਸ਼ੀਆਂ ਮਾਣ ਰਹੇ ਹਾਂ, ਅੱਜ ਸਾਡੇ ਕਾਰੋਬਾਰੀ ਵੀਰ, ਕੁਝ ਨਗਰ ਨਿਵਾਸੀ ਮਿਲ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਆਨੰਦ ਮਾਣ ਰਹੇ ਨੇ। ਬਹੁਤ ਖੁਸ਼ੀ ਵਾਲੀ ਗੱਲ ਹੈ। ਉਸ ਮੌਕੇ ਤੇ ਚੰਦ ਕੁ ਮਿੰਟ ਹੋਰ ਬੈਠਣ ਦੀ ਖੇਚਲ ਕਰਨੀ, ਇੱਥੇ ਸਾਨੂੰ ਆਉਣ ਦਾ ਜਿਹੜਾ ਸੁਭਾਗ ਮਿਲਿਆ ਕੈਨੇਡਾ ਦੇ ਵਿੱਚ, ਦਰਵਾਜ਼ੇ ਕਿਹਨਾਂ ਨੇ ਖੋਲ੍ਹੇ ਨੇ ਉਹਨਾਂ ਦੇ ਬਾਰੇ ਸਾਨੂੰ ਪਤਾ ਹੋਵੇ। ਮਾਫ ਕਰਨਾ, ਸਾਨੂੰ ਆਪਣੀ ਹਿਸਟਰੀ ਦਾ ਕੈਨੇਡਾ ਦੇ ਵਿੱਚ ਉਸ ਹਿਸਾਬ ਨਾਲ ਬਿਲਕੁਲ ਨਹੀਂ ਪਤਾ ਜਿਹੜਾ ਸਾਨੂੰ ਪਤਾ ਹੋਣਾ ਚਾਹੀਦਾ। ਕੈਨੇਡਾ ਦੀ ਧਰਤੀ ਤੇ ਜਿਹੜਾ ਪਹਿਲਾ ਪਰਿਵਾਰ ਆਇਆ, ਜਿਸ ਦੇ ਲਈ ਸੰਘਰਸ਼ ਲੜਿਆ ਗਿਆ, ਜਿਸ ਤੋਂ ਬਾਅਦ ਕੈਨੇਡਾ ਦੀ ਧਰਤੀ ਤੇ ਜਿਹੜਾ ਪਹਿਲਾ ਬੱਚਾ ਜਨਮਿਆ, ਪਹਿਲਾ ਸਿੱਖ ਬੱਚਾ ਕੈਨੇਡਾ ਦੇ ਵਿੱਚ, ਪਹਿਲਾ ਸਾਂਝੇ ਪੰਜਾਬ ਦਾ ਜਾਂ ਭਾਰਤ ਦਾ, ਉਹ ਪਰਿਵਾਰ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ ਪਿੰਡ ਖੁਰਦਪੁਰ, ਗੁਰੂ ਘਰ ਦੇ ਪਹਿਲੇ ਗ੍ਰੰਥੀ ਕੈਨੇਡਾ ਦੇ ਸਨ। ਉਹਨਾਂ ਦੀ ਅੱਜ ਯਾਦ ਤੇ ਸ਼ਹੀਦੀ ਦਿਹਾੜਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਇਸ ਧਰਤੀ ਤੇ ਆਏ ਹਾਂ, ਚੰਦ ਕੁ ਮਿੰਟ ਜਦੋਂ ਅਸੀਂ ਬਿਰਤੀਆਂ ਇਕਾਗਰ ਕਰਕੇ ਆਪਣੀ ਹਿਸਟਰੀ ਨੂੰ ਦੇਖਦੇ ਹਾਂ, ਸਾਨੂੰ ਪਤਾ ਲੱਗੇਗਾ। ਅਕਸਰ ਸਵਾਲ ਆਉਂਦਾ ਕਿ ਸਾਡੇ ਬੱਚਿਆਂ ਨੂੰ ਸਾਡੀ ਹਿਸਟਰੀ ਦਾ ਪਤਾ ਨਹੀਂ, ਤੇ ਮੈਂ ਉਸ ਵੇਲੇ ਕਹਿੰਦਾ ਉਹਨਾਂ ਨੂੰ ਬੱਚਿਆਂ ਨੂੰ ਤਾਂ ਛੱਡੋ, ਪਹਿਲਾਂ ਸਾਨੂੰ ਨਹੀਂ ਪਤਾ। ਸਾਨੂੰ ਇਉਂ ਲੱਗਦਾ ਕਿ ਇੱਥੇ ਆਉਣਾ, ਐਡੇ ਆਲੀਸ਼ਾਨ ਗੁਰਦੁਆਰੇ, ਦਸਤਾਰਾਂ ਸਿਰ ਤੇ, ਐਮਪੀ, ਐਮਐਲਏ, ਮਿਨਿਸਟਰ ਅਸੀਂ ਬਣ ਗਏ, ਇਹ ਸਾਰਾ ਥਾਲੀ 'ਚ ਪਰੋਸਿਆ ਸੀ। ਹਰਗਿਜ਼ ਨਹੀਂ। ਇੱਥੇ ਨਸਲਵਾਦ, ਰੇਸਿਜ਼ਮ, ਕਾਸਟਿਜ਼ਮ, ਇੰਪੀਰੀਅਲਿਜ਼ਮ, ਸਾਰੇ ਤਰ੍ਹਾਂ ਦੇ ਧੱਕੇ ਹੋ ਰਹੇ ਸਨ ਤੇ ਉਹਨਾਂ ਧੱਕਿਆਂ ਦੇ ਖਿਲਾਫ ਲੜਨ ਵਾਲੇ ਯੋਧੇ ਸਨ ਸ਼ਹੀਦ ਭਾਈ ਬਲਵੰਤ ਸਿੰਘ ਜੀ ਖੁਰਦਪੁਰ।
ਦਰਅਸਲ ਮੈਂ ਆ ਪਿਛਲੇ ਦਿਨੀ ਇੱਕ ਵੀਡੀਓ ਦੇਖੀ, ਇੱਕ ਬਰੈਂਪਟਨ ਦਾ ਨੌਜਵਾਨ ਉਹ ਗੱਡੀ ਭਜਾਈ ਜਾਂਦਾ ਸੀ, ਇੰਟਰਨੈਸ਼ਨਲ ਸਟੂਡੈਂਟ ਸ਼ਾਇਦ, ਉਹਦਾ ਨਾਂ ਗੁਰਪ੍ਰੀਤ ਕੁਛ ਵੀ, ਤੇ ਉਹ ਬਦਮਾਸ਼ੀ ਕਿਸਮ ਦਾ ਇੱਕ ਮਾਹੌਲ ਵੈਲੀ ਕਲਚਰ ਦਾ, ਸਾਰੇ ਅਥਾਰਟੀਜ਼ ਪੁਲਿਸ ਵਾਲਿਆਂ ਨੂੰ ਧੱਕੇ ਦੇ ਕੇ ਦੌੜ ਰਿਹਾ ਸੀ ਤੇ ਲੋਕ ਹਲਾ ਹਲਾ ਕਰ ਰਹੇ ਸਨ। ਤੇ ਮੈਂ ਸੋਚ ਰਿਹਾ ਸੀ ਵੀ ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜਾਂ ਦੀਆਂ ਕਲੋਲਾਂ, ਜਿਨ੍ਹਾਂ ਲੋਕਾਂ ਨੇ ਇਹ ਦਰਵਾਜ਼ੇ ਖੋਲ੍ਹੇ ਉਹਨਾਂ ਨੇ ਇਸ ਕਰਕੇ ਖੋਲ੍ਹੇ ਸੀ ਕਿ ਇੱਥੇ ਆ ਕੇ ਅਸੀਂ ਕਿਤੇ ਡਰੱਗ ਵਾਇਲੈਂਸ ਕਰੀਏ, ਕਿਤੇ ਇੱਥੇ ਫਤੂਰ ਮਚਾਈਏ, ਕਿਤੇ ਫੁਕਰਾਪਣ ਕਰੀਏ ਤੇ ਦੂਜੇ ਹਲਾ ਹਲਾ ਕਰਨ। ਲੱਖ ਲਾਹਨਤ ਹੈ। ਕੀ ਉਹਨਾਂ ਨੇ ਇਸ ਲਈ ਇਹ ਦਰਵਾਜ਼ੇ ਖੋਲ੍ਹੇ ਸਨ ਕਿ ਅਸੀਂ ਧੜੇਬੰਦੀਆਂ 'ਚ ਵੰਡ ਕੇ ਆਪਣੇ ਇਤਿਹਾਸ ਨੂੰ ਛੱਡ ਕੇ ਆਪਣੀ ਹਉਮੈ ਦਾ ਪ੍ਰਦਰਸ਼ਨ ਕਰਦੇ ਹੋਏ ਆਪਣੇ ਉਹਨਾਂ ਪੂਰਵਜਾਂ ਨੂੰ ਭੁੱਲ ਜਾਈਏ ਜਿਨ੍ਹਾਂ ਨੇ ਵੋਟ ਦਾ ਹੱਕ ਦਿੱਤਾ, ਰਹਿਣ ਦਾ ਹੱਕ ਦਿੱਤਾ। ਉਸ ਵੇਲੇ ਮੈਂ ਇਹ ਸੋਚ ਰਿਹਾ ਸੀ, ਇੱਕ ਹੈ ਸਿੱਖ ਕਲਚਰ, ਇੱਕ ਹੈ ਵੈਲੀ ਕਲਚਰ। ਸਾਡੇ ਉੱਪਰ ਵੈਲੀ ਕਲਚਰ ਜਿਹੜਾ ਨਾ, ਆ ਪਿੱਛੇ ਜਿਹੇ ਇੱਕ ਫਿਲਮ ਆਈ ਐਨੀਮਲ, ਵੈਲੀ ਕਲਚਰ, ਪੰਜਾਬ ਦਾ ਕਲਚਰ ਵੈਲੀਆਂ ਦਾ ਕਲਚਰ ਬਣਾ ਦਿੱਤਾ। ਸਾਡਾ ਵੈਲੀ ਕਲਚਰ ਨਹੀਂ ਸੀ ਕਿ ਫੁਕਰਪੁਣੇ ਦੇ ਨਾਲ ਜਿਹਨੂੰ ਮਰਜ਼ੀ ਅਸੀਂ ਬਦਮਾਸ਼ੀ ਕਰਕੇ ਧੌਣੋਂ ਫੜ ਲਈਏ, ਜਿਹਨੂੰ ਗਾਲਾਂ ਕੱਢ ਦਈਏ। ਇਹ ਗੈਰਤਮੰਦ ਦਾ ਕਲਚਰ ਸੀ ਸਿੱਖ ਕਲਚਰ, ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਇੱਕ ਰਾਈਟਰ ਲਿਖਦੇ ਨੇ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਪਰ ਅਫਸੋਸ ਇਹ ਹੈ ਕਿ ਸਾਡੇ ਕੋਲ ਇਹ ਗੱਲਾਂ ਲਈ ਟਾਈਮ ਨਹੀਂ। ਮਾਫ ਕਰਨਾ, ਮੈਂ ਕਈ ਵਾਰ ਦੇਖਦਾ ਗੁਰਦੁਆਰੇ ਦੇ ਉੱਪਰਲੇ ਹਾਲ ਦੇ ਵਿੱਚ ਚੰਦ ਕੁ ਬੰਦੇ ਹੁੰਦੇ ਨੇ ਤੇ ਲੰਗਰ ਦੇ ਵਿੱਚ ਲੰਮੀਆਂ ਲਾਈਨਾਂ ਹੁੰਦੀਆਂ ਨੇ। ਤੇ ਕਈ ਵਾਰ ਇਉਂ ਜਾਪਦਾ ਹੈ ਕਿ ਅਸੀਂ ਗੁਰਦੁਆਰਿਆਂ ਨੂੰ ਵੀ ਇੱਕ ਕੇਟਰਿੰਗ ਦਾ ਥਾਂ ਹੀ ਬਣਾ ਲਿਆ, ਗੁਰਦੁਆਰੇ ਨਹੀਂ ਰਹਿਣ ਦਿੱਤਾ, ਅਸੀਂ ਕੇਵਲ ਇਸ ਨੂੰ ਲੰਚ ਡਿਨਰ ਕਰਨ ਵਾਲੀ ਜਗ੍ਹਾ ਹੀ ਬਣਾ ਲਿਆ। ਇੱਥੇ ਪ੍ਰੇਰਨਾ ਜਿਹੜੀ ਗੁਰੂ ਗ੍ਰੰਥ ਸਾਹਿਬ ਤੋਂ ਸੀ, ਜ਼ਿਆਦਾਤਰ ਬੰਦੇ ਮੱਥਾ ਟੇਕ ਕੇ ਕਾਰਵਾਈ ਪਾ ਕੇ ਤੇ ਥੱਲੇ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਪਕਵਾਨ ਕੀ ਕੀ ਨੇ ਉਹ ਛਕ ਲਈਏ। ਜਦੋਂ ਅਸੀਂ ਕਹਿੰਦੇ ਹਾਂ ਕਿ ਹਿਸਟਰੀ ਤਾਂ ਇੱਥੋਂ ਪਤਾ ਲੱਗਣੀ ਹੈ, ਬਾਣੀ ਤਾਂ ਇੱਥੋਂ ਪਤਾ ਲੱਗਣੀ ਹੈ, ਉਹਦੇ ਵਾਸਤੇ ਸਾਡੇ ਕੋਲ ਸਮਾਂ ਨਹੀਂ ਹੁੰਦਾ। ਮੈਂ ਇਹ ਗੱਲਾਂ ਤਾਂ ਕਹਿ ਰਿਹਾ ਕਿਤੇ ਸਾਡੇ ਅੰਦਰ ਇਹ ਚਿਣਗ ਜਾਗ ਪਵੇ। ਹੁਣੇ ਭਾਈ ਸਾਹਿਬ ਨੇ ਹੁਕਮਨਾਮਾ ਸਰਵਣ ਕਰਾਇਆ, ਮਾਤ ਪਿਤਾ ਸੁਤ ਬੰਧਪ ਭਾਈ ਨਾਨਕ ਹੋਆ ਪਾਰ ਬ੍ਰਹਮ ਸਹਾਇ। ਸਾਨੂੰ ਪਤਾ ਕੋਈ ਮੀਨਿੰਗ? ਸਾਨੂੰ ਅਰਥਾਂ ਦਾ ਪਤਾ? ਸਾਨੂੰ ਪਤਾ ਕਿ ਕੈਨੇਡਾ ਦੇ ਵਿੱਚ ਗ੍ਰੰਥੀ ਸਿੰਘ, ਅਸੀਂ ਗ੍ਰੰਥੀ ਸਿੰਘ ਨੂੰ ਕਿਵੇਂ ਲੈਂਦੇ ਹਾਂ? ਮਾਫ ਕਰਨਾ, ਪ੍ਰਬੰਧਕਾਂ ਨੂੰ ਵੀ ਮੈਂ ਇਹ ਗੱਲ ਜ਼ਰੂਰ ਕਹਿਣਾ ਹੁੰਦਾ ਕਿ ਗ੍ਰੰਥੀ ਸਿੰਘ ਨੂੰ ਤੁਸੀਂ ਆਪਣਾ ਇੰਪਲਾਈ ਬਣਾ ਕੇ ਇਸ ਤਰ੍ਹਾਂ ਸੰਬੋਧਨ ਕਰਦੇ ਹੋ ਜਿਵੇਂ ਸਰਵੈਂਟ ਹੁੰਦਾ ਤੇ ਤੁਸੀਂ ਆਫੀਸਰ ਹੁੰਦੇ ਹੋ।
ਹਰਗਿਜ਼ ਨਹੀਂ। ਗ੍ਰੰਥੀ ਸਿੰਘ ਦਾ ਰੁਤਬਾ ਇੰਨਾ ਕੁ ਉੱਚਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਹੈ, ਉਹ ਇਸੇ ਕਾਰਨ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਕਾਰਨ ਗ੍ਰੰਥੀ ਸਿੰਘ ਹੈ। ਗੁਰੂ ਗ੍ਰੰਥ ਸਾਹਿਬ ਤੋਂ ਜਿਹੜਾ ਪਾਠ ਕਰਦਾ, ਇਸ ਕਰਕੇ ਪਾਠੀ ਸਿੰਘ ਹੈ। ਗਿਆਨੀ, ਜਿਸ ਨੂੰ ਗਿਆਨ ਹੈ, ਅਸੀਂ ਸੰਬੋਧਨ ਕਿਵੇਂ ਕਰਦੇ ਆ? ਮੈਂ ਅੱਜ ਗਿਆਨੀ ਭਾਈ ਬਲਵੰਤ ਸਿੰਘ ਖੁਰਦਪੁਰ ਦੀ ਗੱਲ ਕਰ ਰਿਹਾ, ਉਹ ਗਿਆਨੀ ਜੀ ਸਨ ਗੁਰਦੁਆਰਾ ਸਾਹਿਬ ਦੇ। ਇਮੇਜਿਨ ਕਰਿਓ, ਇੱਕ ਗਿਆਨੀ ਜੀ ਕੈਨੇਡਾ ਤੋਂ ਜਾਂਦੇ ਨੇ, ਇੰਡੀਆ ਦੇ ਵਾਇਸਰਾਏ ਲਾਰਡ ਹਾਰਡਿੰਗ ਦੇ ਨਾਲ ਗੱਲ ਕਰਦੇ ਨੇ ਕਿ ਸਾਡੇ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ, ਸਾਨੂੰ ਹਿਊਮਨ ਰਾਈਟਸ ਕਿਉਂ ਨਹੀਂ ਮਿਲ ਰਹੇ। ਮਾਈਕਲ ਅਡਵਾਇਰ ਲੈਫਟੀਨੈਂਟ ਗਵਰਨਰ ਸੀ ਉੱਨੀ ਸੌ ਤੇਰਾਂ ਦੇ ਵਿੱਚ ਪੰਜਾਬ ਦਾ। ਉਹਦੀ ਇੱਕ ਬੁੱਕ ਹੈ India as I knew. Internet ਤੇ ਸੋਸ਼ਲ ਮੀਡੀਆ ਤੇ ਦੇਖਿਓ, ਆ ਜਿਹੜੇ ਗੱਡੀਆਂ ਫਲਾਨੀ ਧੌਂਕੀ ਆ ਗਈ ਜਾਂ ਉਹ ਕਿਹਦੀ ਵਹੁਟੀ ਹੈ, ਕੌਣ ਹੈ, ਇਹਨੂੰ ਛੱਡੋ, ਇਹ ਫਤੂਰ ਦਿਮਾਗ ਚੋਂ ਕੱਢੋ। ਜੇ ਹਿਸਟਰੀ ਰਿਸਰਚ ਕਰਨੀ ਹੈ ਤਾਂ ਇੰਟਰਨੈਟ ਤੇ ਆਪਣੇ ਇਤਿਹਾਸ ਨੂੰ ਕਰਿਆ ਕਰੀਏ। ਸਾਡੇ ਕੋਲੇ ਵਿਹਲਪੁਣਾ ਪਤਾ ਨਹੀਂ ਕਿੱਥੋਂ ਆ ਗਿਆ। ਅਸੀਂ ਸ਼ਬਦ ਦੇ ਪੁਜਾਰੀ ਸੇਵਕ ਤੇ ਸਾਡੀ ਸੋਚ ਕਿੱਧਰ ਹੈ। ਲਾਰਡ ਹਾਰਡਿੰਗ ਨਾਲ ਮਿਲਿਆ ਭਾਈ ਬਲਵੰਤ ਸਿੰਘ ਜੀ ਖੁਰਦਪੁਰ ਦੀ ਮੁਲਾਕਾਤ ਮਾਈਕਲ ਅਡਵਾਇਰ ਨਾਲ ਹੋਈ। ਉਹਨੇ ਕਿਤਾਬ ਲਿਖੀ ਹੈ ਇੰਡੀਆ ਐਜ਼ I new, ਜਿਸ ਦੇ ਵਿੱਚ ਉਹਨੇ ਲਿਖਿਆ ਕਿ ਇੱਕ ਕੈਨੇਡਾ ਦਾ ਡੈਲੀਗੇਸ਼ਨ ਜਿਹਦੇ ਚੋਂ ਇੱਕ ਸਿੰਘ ਆਇਆ, ਉਹਦੀ ਚਿਹਰਾ ਮੋਹਰਾ ਤੇ ਜਲਾਲ ਦੇਖ ਕੇ ਸਾਨੂੰ ਭੈ ਆਉਂਦਾ ਸੀ। ਮਾਈਕਲ ਅਡਵਾਇਰ ਲਿਖ ਰਿਹਾ। ਏਡੀ ਵੱਡੀ ਸ਼ਖਸੀਅਤ ਸੀ। ਅਸੀਂ ਗਿਆਨੀ ਨੂੰ ਕਿਵੇਂ ਕਿਹਾ ਤੇ ਗੁਰਬਾਣੀ ਨੇ ਗਿਆਨੀ ਨੂੰ ਕੀ ਕਿਹਾ? ਗੁਰੂ ਤੇਗ ਬਹਾਦਰ ਜੀ ਦਾ ਇੱਕ ਸ਼ਬਦ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੁ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਗਿਆਨੀ ਉਹ ਹੈ ਜਿਹੜਾ ਨਾ ਭੈ ਲੈਂਦਾ ਤੇ ਨਾ ਭੈ ਦਿੰਦਾ। ਗਿਆਨੀ ਉਹ ਹੈ ਜਿਹੜਾ ਅੰਦਰੋਂ ਗਿਆਨ ਦੇ ਨਾਲ ਜੁੜ ਚੁੱਕਿਆ। ਤੇ ਅਸੀਂ ਕਿਸੇ ਦਾ ਮਜ਼ਾਕ ਕਿਸੇ ਦਾ ਮਜ਼ਾਕ ਉਡਾਉਣਾ ਹੋਵੇ ਨਾ, ਉਹਨੂੰ ਕਹਿੰਦੇ ਆ ਉਹ ਗਿਆਨੀ ਇੱਧਰ ਆ। ਅਫਸੋਸ ਹੈ ਸਾਡੀ ਮਾਨਸਿਕਤਾ ਤੇ। ਇਹ ਆਪਣੇ ਆਪ ਦੇ ਵਿੱਚ ਰੇਸਿਜ਼ਮ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਤਰ੍ਹਾਂ ਦੀ ਜਿਹੜੀ ਧੱਕੇਸ਼ਾਹੀ ਹੈ, ਜਿਸ ਨੂੰ ਬੁਲਿੰਗ ਕਹਿੰਦੇ ਆ। ਬੁਲਿੰਗ। ਸਾਡੇ ਕਈ ਬੱਚੇ ਸਰਦਾਰ ਸਕੂਲਾਂ 'ਚ ਜਾਂਦੇ ਨੇ, ਮਾਫ ਕਰਨਾ, ਕੈਨੇਡਾ ਦੀ ਧਰਤੀ ਤੇ ਇੱਕ ਉਹ ਪਰਿਵਾਰ ਜਿਹੜੇ ਆਏ ਨੇ ਜਿਨ੍ਹਾਂ ਨੇ ਬੱਚਿਆਂ ਦੀ ਸਿੱਖੀ ਸਰੂਪ ਰੱਖੇ ਆ, ਇੱਕ ਉਹ ਨੇ ਜਿਨ੍ਹਾਂ ਨੇ ਨਹੀਂ ਰੱਖੇ। ਖੈਰ ਉਹ ਵੀ ਪਰਤ ਕੇ ਆਉਣ, ਅਸੀਂ ਗੁਰੂ ਚਰਨਾਂ 'ਚ ਉਹਨਾਂ ਲਈ ਅਰਦਾਸ ਕਰਦੇ ਹਾਂ। ਪਰ ਪਰ ਇੱਕ ਹੂਟਿੰਗ ਚੱਲਦੀ ਹੈ, ਇੱਕ ਕਿਸੇ ਕਿਸਮ ਦੀ ਜਿਹੜੀ ਹੇਟ ਕ੍ਰਾਈਮ ਚੱਲਦਾ ਕਿ ਦਸਤਾਰ ਵਾਲੇ ਸਿੱਖ ਬੱਚਿਆਂ ਨੂੰ ਉਹ ਗਿਆਨੀ ਕਹਿ ਕੇ ਜੂੜੇ ਤੇ ਕਮੈਂਟ ਕਰਕੇ। ਅੱਜ ਮੈਂ ਤਾਂ ਕਰ ਰਿਹਾ, ਜੇ ਊੜਾ ਨਾ ਰਿਹਾ, ਜੇ ਜੂੜਾ ਨਾ ਰਿਹਾ, ਜੇ ਜ਼ੁਬਾਨ ਨਾ ਰਹੀ, ਜੇ ਪਛਾਣ ਨਾ ਰਹੀ, ਤਾਂ ਕੈਨੇਡਾ ਆਇਆਂ ਦਾ ਕੋਈ ਅਰਥ ਨਹੀਂ। ਸਾਡਾ ਸਮਝੋ ਇੱਥੇ ਆਉਣਾ ਨੇਫਲੀ ਹੈ।
ਭਾਈ ਬਲਵੰਤ ਸਿੰਘ ਖੁਰਦਪੁਰ, ਜਿਨ੍ਹਾਂ ਦੀ ਸ਼ਹਾਦਤ ਹੋਈ ਮਾਰਚ ਉਨੱਤੀ ਸੰਨ ਉੱਨੀ ਸੌ ਸਤਾਰਾਂ ਨੂੰ, ਉਹ ਕੈਨੇਡਾ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਦਾ ਇਹ ਇਤਿਹਾਸ ਹੈ ਕਿ ਪੰਜਾਬ ਦੇ ਵਿੱਚ ਜਲੰਧਰ ਜ਼ਿਲ੍ਹੇ 'ਚ ਖੁਰਦਪੁਰ ਪਿੰਡ ਹੈ, ਜਿਨ੍ਹਾਂ ਨੂੰ ਪਤਾ ਹੋਵੇਗਾ। ਖੁਰਦਪੁਰ ਪਿੰਡ ਦੇ ਵਿੱਚ ਭਾਈ ਬੁੱਧ ਸਿੰਘ ਅਟਵਾਲ ਦੇ ਘਰੇ ਉਹਨਾਂ ਦਾ ਅਠਾਰਾਂ ਸੌ ਬਿਆਸੀ ਨੂੰ ਸਤੰਬਰ ਦੇ ਵਿੱਚ ਜਨਮ ਹੋਇਆ। ਸਾਬਕਾ ਫੌਜੀ ਵੀ ਰਹੇ ਕੁਝ ਸਮਾਂ, ਪੜ੍ਹਾਈ ਵੀ ਕੀਤੀ, ਫਿਰ ਭਾਈ ਕਰਮ ਸਿੰਘ ਜੀ ਦੀ ਪ੍ਰੇਰਨਾ ਨਾਲ ਗੁਰਸਿੱਖੀ ਵੱਲ ਆਏ। ਉੱਨੀ ਸੌ ਛੇ ਦੇ ਵਿੱਚ ਕੈਨੇਡਾ ਆਏ, ਜਦੋਂ ਕੈਨੇਡਾ ਦੇ ਵਿੱਚ ਗੋਰੇ ਜਿਹੜੇ ਚਿੱਟੇ ਚਮੜੀਏ ਸਨ, ਇਹ ਕਹਿੰਦੇ ਸੀ ਵਾਈਟ ਕੈਨੇਡਾ ਏ। ਜੇਕਰ ਕੋਈ ਜਾਂਦਾ ਸੀ, ਉਹਦੇ ਤੇ ਟਿੱਪਣੀਆਂ ਕਰਦੇ ਸੀ, ਉਹਨੂੰ ਹਿੰਦੂ ਕਹਿ ਕੇ ਸੰਬੋਧਨ ਕੀਤਾ ਜਾਂਦਾ ਸੀ। ਤੇ ਇਹਨਾਂ ਸਾਰਿਆਂ ਦੇ ਸਿਰਾਂ ਤੇ ਦਸਤਾਰਾਂ ਸਨ। ਮਾਫ ਕਰਨਾ, ਜਦੋਂ ਰੇਸਿਜ਼ਮ ਸੀ ਉਦੋਂ ਤਾਂ ਸਿਰਾਂ ਤੇ ਦਸਤਾਰਾਂ ਰਹੀਆਂ, ਜਦੋਂ ਰੇਸਿਜ਼ਮ ਖਤਮ ਹੋਇਆ, ਇੱਥੇ ਵੱਡੇ ਵੱਡੇ ਅਹੁਦਿਆਂ ਤੇ ਦਸਤਾਰਾਂ ਵਾਲੇ ਅਸੀਂ ਪਹੁੰਚ ਗਏ। ਪਤਾ ਨਹੀਂ ਕੀ ਮਜਬੂਰੀ ਹੈ, ਸਾਨੂੰ ਇਉਂ ਲੱਗਦਾ ਹੈ ਕਾਹਦੀ ਦਸਤਾਰ, ਕਾਹਦੀ ਪਛਾਣ, ਕੀ ਲੋੜ ਹੈ, ਸਾਡੀ ਜ਼ਿੰਦਗੀ ਐਸ਼ ਪ੍ਰਸਤੀ ਵਾਲੀ ਚਾਹੀਦੀ ਹੈ। ਹਰਗਿਜ਼ ਨਹੀਂ। ਇਹ ਕਰਾਊਨ ਹੈ, ਤਾਜ ਹੈ ਸਿਰਾਂ ਦਾ। ਮੈਂ ਇਸ ਕਰਕੇ ਨਹੀਂ, ਜੇ ਜਿਹੜੇ ਸਾਡੇ ਸਭ ਤੋਂ ਪਿਆਰੇ ਨੇ, ਜਿਹੜੇ ਨੌਜਵਾਨ ਵੀ ਬੈਠੇ ਨੇ, ਜਿਨ੍ਹਾਂ ਨੇ ਸਿਰਾਂ ਤੇ ਨਹੀਂ ਦਸਤਾਰਾਂ ਬੰਨ੍ਹੀਆਂ, ਪਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਤੇ ਇੱਕ ਸਾਡੇ ਕੋਲ ਦਲੀਲ ਪਤਾ ਕੀ ਹੁੰਦੀ ਹੈ, ਮੈਂ ਆਪਣੇ ਆਪ ਨੂੰ ਇਸ ਤਰ੍ਹਾਂ ਨਹੀਂ ਰੱਖ ਸਕਿਆ, ਮੇਰੇ ਤੇ ਕਿਰਪਾ ਨਹੀਂ ਹੋਈ। ਅਰਦਾਸਾਂ ਕਰ ਕਰਕੇ ਕੈਨੇਡਾ ਆਏ, ਕਿੰਨੇ ਕਿੰਨੇ ਏਜੰਟਾਂ ਨੂੰ ਪੈਸੇ ਦੇ ਕੇ ਨਿੱਤ ਉੱਥੇ ਜਾ ਜਾ ਕੇ ਅਸੀਂ ਇੱਥੇ ਪਹੁੰਚੇ। ਫਿਰ ਕੋਈ ਗੁਰਦੁਆਰਾ ਨਹੀਂ ਜਿੱਥੇ ਸੁੱਖਣਾ ਨਹੀਂ ਸੁੱਖੀ। ਫਿਰ ਇੱਥੇ ਆਉਣ ਤੋਂ ਬਾਅਦ ਸਾਰਾ ਕੁਝ ਹੋ ਗਿਆ, ਅਜੇ ਕਿਰਪਾ ਬਾਕੀ ਹੈ। ਇਹੋ ਜਿਹੇ ਮੁਲਕ ਦੇ ਵਿੱਚ ਬੈਠੇ ਆ ਜਿੱਥੇ ਸੜਕ ਤੇ ਤੁਸੀਂ ਦਸਤਾਰ ਬੰਨ੍ਹ ਕੇ ਜਾਓ ਤੇ ਤੁਹਾਨੂੰ with respect, with due, Canada ਦੇ ਨੈਸ਼ਨਲ ਪਾਰਟੀ ਦਾ ਲੀਡਰ ਉਹ ਹੈ ਜਿਹਨੇ ਕੱਲੀ ਦਸਤਾਰ ਨਹੀਂ ਸਜਾਈ, ਦੁਮਾਲਾ ਸਜਾਇਆ ਹੋਇਆ, ਜਗਮੀਤ ਸਿੰਘ। ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਅਜੇ ਇਸ ਪਾਸੇ ਨਹੀਂ ਆਏ ਉਹਨਾਂ ਨਾਲ ਕੋਈ ਵਿਤਕਰਾ ਹੋਵੇ, ਪਰ ਦੱਸਣਾ ਜ਼ਰੂਰੀ ਹੈ ਕਿਉਂਕਿ ਅੱਜ ਅਸੀਂ ਸਿੰਘ ਸਾਹਿਬ, ਇੱਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ, ਉਹਨਾਂ ਦਾ ਸ਼ਹੀਦੀ ਦਿਨ ਮਨਾ ਰਹੇ ਹਾਂ, ਜਿਨ੍ਹਾਂ ਦੀ ਪ੍ਰੇਰਣਾ ਪੂਰਨ ਤੌਰ ਤੇ ਗੁਰਸਿੱਖੀ ਸੀ। ਕੈਨੇਡਾ ਦੇ ਵਿੱਚ ਉਦੋਂ ਨਸਲਵਾਦ ਸਿਖਰ ਤੇ ਸੀ। ਇਹਨਾਂ ਨੇ ਮਿਲ ਕੇ ਇੱਕ ਸੁਸਾਇਟੀ ਬਣਾਈ ਜਿਹਦਾ ਨਾਂ ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ 'ਚ, ਤੇ ਗੁਰਦੁਆਰਾ ਉੱਨੀ ਸੌ ਛੇ ਦੇ ਵਿੱਚ ਆਰੰਭ ਕੀਤਾ, ਅੱਠ ਦੇ ਵਿੱਚ ਮੁਕੰਮਲ ਹੋਇਆ। ਉਹ ਗੁਰਦੁਆਰੇ ਦੇ ਵਿੱਚ ਦੇਸ਼ ਦੀ ਆਜ਼ਾਦੀ, ਸਿੱਖੀ ਸੰਘਰਸ਼, ਨਸਲਵਾਦ ਦੇ ਵਿਰੁੱਧ ਸੰਘਰਸ਼, ਇੱਥੋਂ ਦੇ ਜਿਹੜੇ ਫਿਊਡਲ ਸਿਸਟਮ ਸੀ ਉਸ ਨੂੰ ਖਤਮ ਕਰਨ ਲਈ, ਇੰਪੀਰੀਅਲਿਜ਼ਮ ਨੂੰ ਖਤਮ ਕਰਨ ਲਈ ਇਕੱਠੇ ਹੋਏ।
ਇੱਥੇ ਸਾਡਾ ਵੋਟ ਦਾ ਹੱਕ ਖੋਹ ਲਿਆ ਇੱਥੋਂ ਦੀ ਸਰਕਾਰ ਨੇ, ਡੋਮੀਨੀਅਨ ਕੈਨੇਡਾ ਨੇ, ਕਿ ਇਹ ਹਿੰਦੂ ਨੇ, ਇਹਨਾਂ ਨੂੰ ਹਿੰਦੂਆਂ ਨੂੰ ਜਾਹਲ ਨੇ, ਇਹਨਾਂ ਨੂੰ ਰਹਿਣਾ ਨਹੀਂ ਆਉਂਦਾ। ਪਹਿਲਾਂ ਤਾਂ ਸਿੰਘਾਂ ਨੇ ਲੜਾਈ ਲੜੀ ਕਿ ਅਸੀਂ ਹਿੰਦੂ ਨਹੀਂ। ਉਹਨਾਂ ਨੇ ਥਾਂ ਥਾਂ ਤੇ ਕਿਹਾ, "We are Sikh Canadian." ਅੱਜ ਇੱਕ ਮੂਵਮੈਂਟ ਚੱਲਦੀ ਹੈ ਡਿਫਰੈਂਟ ਕਿਸਮ ਦੀ, ਸਾਊਥ ਏਸ਼ੀਅਨ। ਆਪਣੇ ਆਪ ਨੂੰ ਸਾਊਥ ਏਸ਼ੀਅਨ ਅਸੀਂ ਕਹਿੰਦੇ ਆ। ਸਾਊਥ ਏਸ਼ੀਅਨ ਕੋਈ ਸ਼ਬਦ ਨਹੀਂ, ਇਹ ਵੀ ਉਸੇ ਤਰ੍ਹਾਂ ਨਸਲਵਾਦੀ ਸ਼ਬਦ ਹੈ ਜਿਸ ਤਰ੍ਹਾਂ ਸਾਨੂੰ ਪਾਕੀ ਕਹਿ ਕੇ ਸੰਬੋਧਨ ਕੀਤਾ ਜਾਂਦਾ ਸੀ ਜਾਂ ਹਿੰਦੂ ਕਹਿ ਕੇ। ਅਸੀਂ ਸਾਊਥ ਏਸ਼ੀਅਨ ਇੱਕ ਰੋਲ ਘਚੋਲ ਕਰਦੇ ਹੋ, ਸਾਡੀ ਪਛਾਣ ਵੀ ਖਤਮ ਹੈ, ਸਾਡੀ ਜ਼ੁਬਾਨ ਦੀ ਗੱਲ ਨਹੀਂ। ਫਿਰ ਸਾਊਥ ਏਸ਼ੀਅਨ ਮਿਊਜ਼ੀਅਮ ਬਣਾਉਣਾ ਹੈ, ਇਹੋ ਜਿਹੀਆਂ ਸ਼ਰਾਰਤਾਂ ਚੱਲਦੀਆਂ ਨੇ ਤੇ ਮਿਊਜ਼ੀਅਮ ਲਿਬਰੇਸ਼ਨ ਵਰਗੀਆਂ ਇਹੋ ਜਿਹੀਆਂ ਸੰਸਥਾਵਾਂ ਦੀ ਘਾੜਤ। ਅਸੀਂ ਜਾਗਦੇ ਨਹੀਂ, ਆਲੇ ਦੁਆਲੇ ਜੋ ਹੋ ਰਿਹਾ ਉਸ ਤੋਂ ਅਸੀਂ ਵਾਕਫ ਨਹੀਂ। ਮੇਰਾ ਫਰਜ਼ ਇਹ ਹੈ ਕਿ ਇਸ ਸਟੇਜ ਤੇ, ਜਿਹੜੀ ਪੰਥਕ ਸਟੇਜ ਹੈ, ਉਹਦੇ ਤੇ ਇਹ ਗੱਲ ਆਪ ਜੀ ਦੇ ਸਨਮੁਖ ਰੱਖਣੀ। ਤੇ ਭਾਈ ਬਲਵੰਤ ਸਿੰਘ ਜੀ ਨੇ ਹੌਂਡਰਸ ਵਿੱਚ ਸਾਨੂੰ ਕੱਢ ਕੇ ਭੇਜਿਆ ਜਾ ਰਿਹਾ ਸੀ, ਇੱਕ ਉਹ ਦੇਸ਼ ਜਿੱਥੇ ਮੱਛਰ ਮੱਖੀਆਂ ਰਹਿਣ ਦੀ ਜ਼ਿੰਦਗੀ ਨਹੀਂ ਸੀ। ਕੈਨੇਡਾ ਚੋਂ ਸਾਰਿਆਂ ਨੂੰ ਕੱਢ ਦੇਣਾ ਸੀ, ਪਰ ਭਾਈ ਬਲਵੰਤ ਸਿੰਘ ਜੀ ਨੇ, ਪ੍ਰਿੰਸੀਪਲ ਸੰਤ ਤੇਜਾ ਸਿੰਘ ਜੀ ਨੇ, ਭਾਈ ਭਾਗ ਸਿੰਘ ਜੀ ਭਿੱਖੀਵਿੰਡ, ਉਹਨਾਂ ਨੇ, ਉਹ ਪਹਿਲੇ ਪ੍ਰਧਾਨ ਸਨ, ਉਹਨਾਂ ਨੇ ਸੰਘਰਸ਼ ਲੜਿਆ। ਗੁਰੂ ਘਰ ਦੇ ਪ੍ਰਧਾਨ ਸੇਵਾਦਾਰ ਹੋਣ ਤਾਂ ਭਾਈ ਭਾਗ ਸਿੰਘ ਜੀ ਵਰਗੇ, ਗ੍ਰੰਥੀ ਸਿੰਘ ਹੋਣ ਤਾਂ ਭਾਈ ਬਲਵੰਤ ਸਿੰਘ ਜੀ ਵਰਗੇ, ਤੇ ਸੰਗਤਾਂ ਵੀ ਉਹ ਜਿਹੜੀਆਂ ਕਿ ਦ੍ਰਿੜ। ਮਾਫ ਕਰਨਾ, ਅਸੀਂ ਸਾਰੇ ਇਸ ਵੇਲੇ ਰਸਾਤਲ ਵੱਲ ਜਾ ਰਹੇ ਹਾਂ। ਖੁੱਲ੍ਹ ਕੇ ਐਕਸੈਪਟ ਕਰ ਲਈਏ ਆਪਣੀਆਂ ਗਲਤੀਆਂ ਨੂੰ। ਜਦੋਂ ਅਸੀਂ ਨਹੀਂ ਕਰਦੇ ਫਿਰ ਅਫਸੋਸ ਹੈ। ਅਸੀਂ ਇਹ ਜਿਹੜੀ ਹਿਸਟਰੀ ਤੁਹਾਡੇ ਨਾਲ ਦੱਸ ਰਹੇ ਹਾਂ, ਸਾਨੂੰ ਪਤਾ ਹੋਣਾ ਚਾਹੀਦਾ ਕਿ ਕੀ ਕੀ ਧੱਕੇਸ਼ਾਹੀਆਂ ਹੋਈਆਂ। ਤੇ ਭਾਈ ਬਲਵੰਤ ਸਿੰਘ ਜੀ ਨੇ ਗੁਰਦੁਆਰਾ ਸਾਹਿਬ ਅਰਦਾਸ ਕੀਤੀ ਕਿ ਅਸੀਂ ਕੈਨੇਡਾ ਛੱਡ ਕੇ ਨਹੀਂ ਜਾਣਾ, ਜੇ ਅੱਜ ਅਸੀਂ ਇਹ ਛੱਡ ਛੱਡ ਜਾਵਾਂਗੇ ਤਾਂ ਮੁੜ ਕੇ ਇੱਥੇ ਹੋਂਦ ਨਾ ਹੋਏਗੀ। ਜੇ ਉਸ ਦਿਨ ਕੈਨੇਡਾ ਦੀ ਧਰਤੀ ਤੋਂ ਸਾਨੂੰ ਹੌਂਡਰਸ ਭੇਜਿਆ ਜਾ ਰਿਹਾ ਸੀ, ਇਹ ਯੋਧੇ ਉਹ ਆਫਰ ਐਕਸੈਪਟ ਕਰ ਲੈਂਦੇ ਤਾਂ ਅੱਜ ਸਾਡੇ 'ਚ ਕੋਈ ਇਸ ਧਰਤੀ ਤੇ ਨਾ ਹੁੰਦਾ। ਹਿਸਟਰੀ ਹੈ। ਉੱਨੀ ਸੌ ਬਾਰਾਂ ਕੈਨੇਡਾ ਦੇ ਵਿੱਚ ਅਸੀਂ ਕੇਵਲ ਤੇ ਕੇਵਲ ਮਜ਼ਦੂਰੀ ਕਰਨ ਆ ਸਕਦੇ ਸਾਂ, ਪਰਿਵਾਰ ਨਹੀਂ, ਪੱਕੇ ਨਹੀਂ। ਤੇ ਭਾਈ ਬਲਵੰਤ ਸਿੰਘ ਜੀ ਖੁਰਦਪੁਰ ਨੇ ਵਫਦ ਬਣਾਇਆ। ਪਹਿਲਾਂ ਲੰਡਨ ਗਏ, ਫਿਰ ਪੰਜਾਬ ਇੰਡੀਆ ਗਏ ਤੇ ਉਸ ਤੋਂ ਬਾਅਦ ਸਟਰਗਲ ਕੀਤੀ। ਦੋ ਯੋਧੇ, ਭਾਈ ਭਾਗ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਭਾਈ ਬਲਵੰਤ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ। ਕੈਨੇਡਾ ਦੀ ਧਰਤੀ ਤੇ ਸਭ ਤੋਂ ਪਹਿਲਾਂ ਜਿਹੜੇ ਪਰਿਵਾਰ ਆਏ, ਉਹ ਇਹਨਾਂ ਦੋਹਾਂ ਦੇ ਪਰਿਵਾਰ ਸਨ, ਜਿਨ੍ਹਾਂ ਨੇ ਆਈਸ ਬ੍ਰੇਕ ਕੀਤੀ, ਜਿਨ੍ਹਾਂ ਨੇ ਉਹ ਬੰਨ ਤੋੜਿਆ ਤੇ ਸਾਡੇ ਲਈ ਰਸਤਾ ਖੋਲ੍ਹਿਆ। ਸੰਨ ਉੱਨੀ ਸੌ ਬਾਰਾਂ ਦੇ ਵਿੱਚ ਇਹ ਰਸਤਾ ਬਣਿਆ ਤੇ ਪਹਿਲਾ ਬੱਚਾ ਕੈਨੇਡਾ ਦੀ ਧਰਤੀ ਤੇ ਜਿਹੜਾ ਜੰਮਿਆ, ਉਹ ਭਾਈ ਬਲਵੰਤ ਸਿੰਘ ਜੀ ਖੁਰਦਪੁਰ ਤੇ ਬੀਬੀ ਕਰਤਾਰ ਕੌਰ, ਉਹਨਾਂ ਦਾ ਸੁਪੁੱਤਰ ਭਾਈ ਹਰਦਿਆਲ ਸਿੰਘ ਅਟਵਾਲ ਸੀ। ਕੈਨੇਡਾ ਤੇ ਜਨਮਣ ਵਾਲਾ ਪਹਿਲਾ ਸਿੱਖ ਬੱਚਾ।
ਅੱਜ ਤੋਂ ਸਦੀ ਪਹਿਲਾਂ। ਤੇ ਯਾਦ ਅਸੀਂ ਰੱਖਣਾ ਹੈ, ਸਾਡੀ ਹਿਸਟਰੀ ਕਿਹਨੇ ਯਾਦ ਰੱਖਣੀ ਹੈ? ਪਰ ਅਫਸੋਸ ਹੈ, ਵੈਲੀ ਕਲਚਰ ਤੋਂ ਵਿਹਲ ਮਿਲੇ, ਖਾਓ ਪੀਓ ਐਸ਼ ਕਰੋ ਤੋਂ ਵਿਹਲ ਮਿਲੇ, ਜ਼ਿੰਦਗੀ ਮੌਜ ਮਸਤੀ। ਇੱਕ ਪਾਸੇ ਇੰਡੀਅਨ ਸਟੇਟ ਧੱਕੇ ਕਰ ਰਹੀ ਹੈ, ਉਹ ਸਾਨੂੰ ਸਾਡਾ ਵਿਰਸਾ ਸਾਡੇ ਤੋਂ ਖੋਹ ਕੇ ਸਾਨੂੰ ਗਰੁੱਪਾਂ 'ਚ ਵੰਡ ਰਹੀ ਹੈ। ਇੱਕ ਪਾਸੇ ਅਸੀਂ ਗਾਫਲ ਦੀ ਨੀਂਦ ਸੁੱਤੇ ਪਏ ਹਾਂ, ਸਾਨੂੰ ਕੋਈ ਫਿਕਰ ਨਹੀਂ। ਇੱਕ ਪਾਸੇ ਸਿਸਟਮ ਸਾਡੇ ਨਾਲ ਧੱਕਾ ਕਰ ਰਿਹਾ, ਇੱਕ ਪਾਸੇ ਖੁਦ ਕਰ ਰਹੇ ਹਾਂ ਅਸੀਂ ਧੱਕਾ। ਹੈਰਾਨੀ ਇਸ ਗੱਲ ਦੀ ਹੈ ਕਿ ਸਾਨੂੰ ਪਤਾ ਹੀ ਨਹੀਂ ਕਿ ਬੱਚਿਆਂ ਨੂੰ, ਪਰਿਵਾਰਾਂ ਨੂੰ ਇੱਥੇ ਮੰਗਾਉਣ ਵਾਲਾ ਉਹ ਯੋਧਾ ਜਿਹਦਾ ਅੱਜ ਸ਼ਹੀਦੀ ਦਿਨ ਹੈ। ਘਰਾਂ ਦੇ ਵਿੱਚ ਬਲਵੰਤ ਸਿੰਘ ਖੁਰਦਪੁਰ ਦੀ ਤਸਵੀਰ ਲੱਗੀ ਹੋਣੀ ਚਾਹੀਦੀ ਹੈ, ਸਾਡੇ ਮਿਊਜ਼ੀਅਮਾਂ 'ਚ, ਸਾਡੇ ਲੰਗਰ ਹਾਲਾਂ 'ਚ। ਤੇ ਇੱਥੋਂ ਦੇ ਪ੍ਰਬੰਧਕਾਂ ਨੂੰ ਵੀ ਮੈਂ ਬੇਨਤੀ ਕਰਾਂਗਾ, ਜੇਕਰ ਤੁਸੀਂ ਉਹਨਾਂ ਦੀਆਂ ਤਸਵੀਰਾਂ ਨਹੀਂ ਲਾ ਸਕਦੇ ਤਾਂ ਅਧੂਰਾ ਕੰਮ। ਸੰਨ ਵੀਹ ਸੌ ਉੱਨੀ ਦੇ ਵਿੱਚ ਦਾਸ ਗੁਰਦੁਆਰਾ ਸਿੰਘ ਸਭਾ ਸਰੀ ਉਹਨਾਂ ਦੇ ਵਫਦ ਨੂੰ ਨਾਲ ਲੈ ਕੇ ਪੰਜਾਬ ਦੇ ਵਿੱਚ ਗਿਆ ਤੇ ਦਰਬਾਰ ਸਾਹਿਬ ਦੇ ਨਾਲ ਸਿੱਖ ਅਜਾਇਬ ਘਰ ਹੈ, ਜਿੱਥੇ ਪੁਰਾਤਨ ਤੇ ਮੌਜੂਦਾ ਯੋਧਿਆਂ ਦੀਆਂ ਤਸਵੀਰਾਂ ਲੱਗੀਆਂ ਨੇ। ਤੁਸੀਂ ਹੈਰਾਨ ਹੋਵੋਗੇ ਕਿ ਇਹ ਸਾਰੇ ਜਿਹੜੇ ਸਿੱਖ ਯੋਧੇ ਸਨ, ਜਿਹੜੇ ਅਸਲ ਆਜ਼ਾਦੀ ਘੁਲਾਟੀਏ ਸਨ, ਜਿਨ੍ਹਾਂ ਨੇ ਸਾਡੀ ਦਸਤਾਰ ਸਿਰ ਤੇ ਰੱਖੀ, ਉਹਨਾਂ ਦੀਆਂ ਤਸਵੀਰਾਂ ਉੱਥੇ ਨਹੀਂ ਸਨ ਲੱਗੀਆਂ ਹੋਈਆਂ। ਅਠਾਰਾਂ ਗਦਰੀ ਯੋਧਿਆਂ ਦੀਆਂ ਤਸਵੀਰਾਂ ਉੱਥੇ ਜਾ ਕੇ ਲਵਾਈਆਂ ਤੇ ਉਹਨਾਂ ਦਾ ਇਤਿਹਾਸ, ਉਹਨਾਂ ਦੇ ਪਿੰਡਾਂ ਵਾਲਿਆਂ ਨੂੰ ਸੱਦਿਆ। ਜਦੋਂ ਖੁਰਦਪੁਰ ਵਾਲੇ ਆਏ ਤੇ ਕਈ ਧਾਹਾਂ ਮਾਰ ਕੇ ਰੋ ਰਹੇ ਸਨ ਕਿ ਸਾਡੇ ਪਿੰਡ ਦਾ ਯੋਧਾ ਏਡਾ ਵੱਡਾ ਸੀ, ਸਾਡੇ ਮਹਾਨ ਸ਼ਹੀਦ ਏਡੇ ਵੱਡੇ ਸਨ। ਤੁਸੀਂ ਇਹ ਦੇਖੋ ਕਿ ਉਹਨਾਂ ਦੀ ਦੇਣ ਕਿੰਨੀ ਸੀ। ਜਦੋਂ ਇੱਥੇ ਕੈਨੇਡਾ ਤੋਂ ਯੋਧਿਆਂ ਨੇ ਫੈਸਲਾ ਕਰ ਲਿਆ ਕਿ ਅਸੀਂ ਹੁਣ ਗੁਲਾਮੀ ਦੀ ਜੰਜੀਰ ਤੋੜਨੀ ਹੈ, ਤੇ ਉੱਨੀ ਸੌ ਪੰਦਰਾਂ ਦੇ ਵਿੱਚ ਕੈਨੇਡਾ ਤੋਂ ਭਾਈ ਬਲਵੰਤ ਸਿੰਘ ਜੀ, ਬੀਬੀ ਕਰਤਾਰ ਕੌਰ ਤੇ ਸਾਰੇ ਪਰਿਵਾਰ ਜਿੰਨੇ ਹੋਰ ਸਨ, ਕੈਨੇਡਾ ਦੀ ਧਰਤੀ ਤੋਂ ਰੁਖਸਤ ਕੀਤਾ। ਭਾਈ ਸਾਹਿਬ ਗਏ, ਰਾਹ ਦੇ ਵਿੱਚ ਥਾਈਲੈਂਡ 'ਚ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ, ਪੰਜਾਬ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਲਾਹੌਰ ਕਨਸਪੀਰੇਸੀ ਕੇਸ ਚੱਲਿਆ, ਸਾਜ਼ਿਸ਼ ਕੇਸ। ਖਾਲਸਾ ਜੀ, ਉਸ ਕੇਸ ਦੇ ਵਿੱਚ ਜਿਹੜੇ ਗਵਾਹ ਸਨ ਉਹ ਵੀ ਕੋਈ ਹੋਰ ਨਹੀਂ, ਕੈਨੇਡਾ ਤੋਂ ਬੇਲੇ ਜਿਆਨ ਵਰਗੇ ਹੌਪਕਿੰਸਨ ਦੇ ਚੇਲੇ ਚਾਟੜੇ, ਉਹੇ ਜਿਹੇ ਸਿਪਾਹੀ ਜਿਹੜੇ ਅੱਜ ਨਿਖਿਲ ਗੁਪਤਾ ਵਰਗੇ ਜਾਂ ਇੰਡੀਅਨ ਸਟੇਟ ਦੇ ਜਿਹੜੇ ਕਦੇ ਭਾਈ ਹਰਦੀਪ ਸਿੰਘ ਨਿੱਝਰ ਨਿਸ਼ਾਨੇ ਤੇ, ਕਦੇ ਕੋਈ। ਉਸ ਵੇਲੇ ਉਹਨਾਂ ਨੇ ਕੰਮ ਕੀਤਾ ਕਿ ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ ਸੰਨ ਉੱਨੀ ਸੌ ਚੌਦਾਂ ਪੰਜ ਸਤੰਬਰ ਨੂੰ ਗੁਰਦੁਆਰਾ ਸਾਹਿਬ ਦਾ ਇਉਂ ਹੀ ਦੀਵਾਨ ਸਜਿਆ ਹੋਇਆ ਸੀ ਤੇ ਬੇਲੇ ਜਿਆਨ ਨੂੰ ਹਾਇਰ ਕਰਕੇ ਹੌਪਕਿੰਸਨ ਇੰਡੀਅਨ ਬ੍ਰਿਟਿਸ਼ ਜਾਸੂਸ ਨੇ ਗੋਲੀਆਂ ਚਲਵਾਈਆਂ, ਜਿਹਦੇ ਚ ਭਾਈ ਭਾਗ ਸਿੰਘ ਜੀ ਦੀ ਸ਼ਹਾਦਤ ਹੋਈ ਤੇ ਭਾਈ ਬਦਨ ਸਿੰਘ ਜੀ ਦੀ। ਭਾਈ ਬਲਵੰਤ ਸਿੰਘ ਜੀ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਉਦੋਂ ਬਚ ਗਏ, ਸ਼ਾਇਦ ਸੇਵਾ ਹੋਰ ਗੁਰੂ ਨੇ ਲੈਣੀ ਸੀ, ਉਹਨਾਂ ਨੂੰ ਵੀ ਨਿਸ਼ਾਨੇ ਤੇ ਰੱਖਿਆ ਗਿਆ ਸੀ। ਪਰ ਮੇਵਾ ਸਿੰਘ ਲੋਪੋਕੇ ਕੀਰਤਨ ਕਰਕੇ ਹਟੇ ਸਨ, ਸੰਗਤਾਂ 'ਚ ਸਨ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ, ਮੇਵਾ ਸਿੰਘ ਲੋਪੋਕੇ ਨੇ ਸਮਾਂ ਨਹੀਂ ਪੈਣ ਦਿੱਤਾ। ਇੱਕੀ ਅਕਤੂਬਰ ਉੱਨੀ ਸੌ ਚੌਦਾਂ ਨੂੰ ਵੈਨਕੂਵਰ ਆਰਟ ਗੈਲਰੀ ਜਿੱਥੇ ਹੈ, ਜਿੱਥੇ ਕਿ ਉਸ ਵੇਲੇ ਕੋਰਟ ਹੁੰਦੀ ਸੀ, ਕੋਰਟ ਦੇ ਗਲਿਆਰਿਆਂ ਦੇ ਵਿੱਚ ਗੋਲੀਆਂ ਮਾਰ ਕੇ ਹੌਪਕਿੰਸਨ ਨੂੰ ਸੋਧ ਦਿੱਤਾ। ਸਤਿ ਸ੍ਰੀ ਅਕਾਲ। ਖਾਲਸਾ ਜੀ, ਜੇ ਮੇਵਾ ਸਿੰਘ ਲੋਪੋਕੇ ਉਸ ਵੇਲੇ ਦੇ ਉਹ ਡੋਮੀਨੀਅਨ ਕੈਨੇਡਾ ਦੇ ਏਜੰਟ ਨੂੰ ਨਾ ਸੋਧਦੇ ਤਾਂ ਅੱਜ ਇਹ ਸਿੱਖੀ ਦਾ ਇੱਥੇ ਪਰਚਮ ਨਹੀਂ ਸੀ ਝੂਲਣਾ। ਪਰ ਕਿੰਨਾ ਕੁ ਯਾਦ ਆ ਸਾਨੂੰ ਮੇਵਾ ਸਿੰਘ ਜੀ ਲੋਪੋਕੇ ਦਾ ਨਾਮ? ਮਾਫ ਕਰਨਾ, ਬਹੁਤ ਦਿਲ ਦੇ ਵਿੱਚ ਬਲਬਲੇ ਨੇ, ਪਰ ਕਈ ਵਾਰ ਲੱਗਦਾ ਹੈ ਕਿ ਕੀ ਇਹਨਾਂ ਗੱਲਾਂ ਦਾ ਕੋਈ ਅਸਰ ਹੋਏਗਾ। ਮੈਂ ਵੀ ਕਾਰੋਬਾਰੀ ਹਾਂ, ਰੀਅਲ ਸਟੇਟ ਦਾ ਕੰਮ ਕਰਦਾ, ਮੈਨੂੰ ਵੀ ਪਤਾ ਰਾਤ ਨੂੰ ਦੋ ਦੋ ਵਜੇ ਤੱਕ ਬੈਠਣਾ, ਪਰ ਮਨ ਦੇ ਵਿੱਚ ਹੁੰਦਾ ਕਿ ਕੀ ਸਾਰੀ ਕੌਮ ਗੁਰੂ ਗ੍ਰੰਥ ਸਾਹਿਬ ਤੋਂ ਪ੍ਰੇਰਨਾ ਲੈ ਕੇ ਅਸੀਂ ਇਕੱਠੇ ਹੋ ਕੇ ਕਦੇ ਆਪਣੀ ਹਿਸਟਰੀ ਨੂੰ ਸਾਂਭਾਂਗੇ, ਕਦੇ ਲਿਖਾਂਗੇ, ਕਦੇ ਬੋਲਾਂਗੇ, ਆਪਣੇ ਬੱਚਿਆਂ ਨੂੰ ਦੱਸਾਂਗੇ। ਅਸੀਂ ਤਾਂ ਅੱਜ, ਮਾਫ ਕਰਨਾ, ਮੈਂ ਸੱਚੀ ਇਹ ਗੱਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ, ਇੱਕ ਪਰਸੈਂਟ ਨੂੰ ਪਤਾ ਕਿ ਅੱਜ ਸ਼ਹੀਦ ਬਲਵੰਤ ਸਿੰਘ ਖੁਰਦਪੁਰ ਦਾ ਦਿਨ ਹੈ। ਇੱਕ ਪਰਸੈਂਟ ਹੋਣਗੇ, ਨੜਿਨਵੇਂ ਫੀਸਦੀ ਸਾਨੂੰ ਨਹੀਂ ਪਤਾ। ਆ ਜਿਹਨੇ ਦਸਤਾਰ ਸਿਰ ਤੇ ਟਕਵਾਈ, ਗ੍ਰੰਥੀ ਸਿੰਘ ਸ਼ਹੀਦ ਬਲਵੰਤ ਸਿੰਘ ਖੁਰਦਪੁਰ, ਜਿਨ੍ਹਾਂ ਨੇ ਹੌਂਡਰਸ ਵਰਗੇ ਇਲਾਕਿਆਂ ਚੋਂ ਜਾਣ ਤੋਂ ਸਾਨੂੰ ਬਚਾ ਕੇ ਕੈਨੇਡਾ ਦੇ ਵਿੱਚ ਸਾਡਾ ਬੂਟਾ ਲਾਇਆ ਭਾਈ ਬਲਵੰਤ ਸਿੰਘ ਖੁਰਦਪੁਰ, ਜਿਨ੍ਹਾਂ ਨੇ ਵੋਟ ਦੇ ਖੋਹੇ ਹੱਕ ਦੇ ਖਿਲਾਫ ਸੰਘਰਸ਼ ਜਿੱਤਿਆ ਭਾਈ ਬਲਵੰਤ ਸਿੰਘ ਖੁਰਦਪੁਰ, ਜਿਨ੍ਹਾਂ ਨੇ ਸਾਡੇ ਪਰਿਵਾਰਾਂ ਦੇ ਲਈ ਰਾਹ ਖੋਲ੍ਹੇ ਤੇ ਪਹਿਲੇ ਪਰਿਵਾਰ ਕੈਨੇਡਾ ਤੇ ਲਿਆ ਕੇ ਆ ਦਰਵਾਜ਼ਾ ਖੋਲ੍ਹ ਦਿੱਤਾ ਭਾਈ ਬਲਵੰਤ ਸਿੰਘ ਜੀ ਖੁਰਦਪੁਰ, ਤੇ ਜਿਨ੍ਹਾਂ ਨੇ ਜਾਨ ਦੇ ਕੇ ਉਨੱਤੀ ਮਾਰਚ ਉੱਨੀ ਸੌ ਸਤਾਰਾਂ ਨੂੰ ਸ਼ਹੀਦੀ ਪਾਈ, ਉਹ ਸਨ ਯੋਧੇ ਸ਼ਹੀਦ ਭਾਈ ਬਲਵੰਤ ਸਿੰਘ ਜੀ ਖੁਰਦਪੁਰ। ਪਰ ਅਸੀਂ ਇਹਨਾਂ ਗੱਲਾਂ ਨੂੰ ਸੋਚੀਏ, ਜਦੋਂ ਉਹਨਾਂ ਨੂੰ ਸ਼ਹੀਦੀ ਤਾਰੀਖ ਸ਼ਹੀਦੀ ਦਿੱਤੀ ਗਈ ਫਾਂਸੀ ਦੀ, ਉਹ ਸੀ ਤੀਹ ਮਾਰਚ, ਇੱਕ ਦਿਨ ਪਹਿਲਾਂ ਫਾਂਸੀ ਦੇ ਦਿੱਤੀ ਗਈ ਉਨੱਤੀ ਮਾਰਚ ਨੂੰ। ਤੇ ਗੁਰੂ ਪਿਆਰਿਓ, ਤੀਹ ਮਾਰਚ ਨੂੰ ਬੀਬੀ ਕਰਤਾਰ ਕੌਰ ਸੁਪਤਨੀ ਭਾਈ ਬਲਵੰਤ ਸਿੰਘ ਜੀ ਮੁਲਾਕਾਤ ਕਰਨ ਆਉਂਦੇ ਨੇ ਕਿ ਅੱਜ ਮੇਰੇ ਜੀਵਨ ਸਾਥੀ ਨੂੰ ਸ਼ਹੀਦ ਕੀਤਾ ਜਾਣਾ, ਤੇ ਪਤਾ ਲੱਗਦਾ ਕਿ ਕੱਲ੍ਹ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜਿਹੜੇ ਸਬੂਤ ਬਣਾਏ ਗਏ ਉਹ ਸਰਕਾਰ ਨੇ, ਜਿਹੜੇ ਝੂਠੇ ਦਾਅਵੇ ਕੀਤੇ ਗਏ, ਉਹਦੇ ਵਿੱਚ ਜਿਹੜੀ ਇੱਕ ਸਭ ਤੋਂ ਵੱਡੀ ਗੱਲ ਸੀ ਉਹ ਅੰਗਰੇਜ਼ ਸਰਕਾਰ ਦਾ ਪਲਟਾ ਦੇਣਾ, ਉਹਨਾਂ ਦਾ ਸਿੰਘਾਸਨ ਤਖਤ ਪਲਟਾਉਣਾ। ਉਹ ਇੱਕ ਡਾਇਰੀ ਸੀ ਭਾਈ ਬਲਵੰਤ ਸਿੰਘ ਜੀ ਖੁਰਦਪੁਰ ਕੋਲ। ਉਸ ਡਾਇਰੀ ਦੇ ਉੱਪਰ ਇੱਕ ਸ਼ੇਰ ਲਿਖਿਆ ਹੋਇਆ ਸੀ ਜ਼ਫਰਨਾਮੇ ਚੋਂ, ਚੂੰ ਕਰ ਅਜ਼ਮਾ ਹੀਲ ਕੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦ ਧਿਰ ਉਪਾਵਾਂ ਦੀ ਹਾਰ ਦੀਏ, ਤਦ ਜਾਇਜ਼ ਵਰਤੋਂ ਹਥਿਆਰ ਦੀਏ। ਇਹ ਸਬੂਤ ਬਣਿਆ ਉਹਨਾਂ ਦੇ ਖਿਲਾਫ ਕਿ ਆਹ ਦੇਖੋ, ਇਹ ਪ੍ਰੂਵ ਹੈ ਕਿ ਇਹ ਹਥਿਆਰਬੰਦ ਸੰਘਰਸ਼ ਨੂੰ ਕੈਨੇਡਾ ਤੇ ਹਿੰਦੁਸਤਾਨ ਦੇ ਵਿੱਚ ਤਿਆਰ ਕਰ ਰਿਹਾ ਹੈ, ਇਸ ਕਰਕੇ ਇਸ ਨੂੰ ਫਾਂਸੀ ਦਿੱਤੀ ਜਾਵੇ। ਸਿੱਖੀ ਦੇ ਵਿੱਚ ਵਿਚਾਰ ਵੀ ਹੈ, ਸਿੱਖੀ ਦੇ ਵਿੱਚ ਹਥਿਆਰ ਵੀ ਹੈ, ਪਰ ਪਹਿਲਾਂ ਹਥਿਆਰ ਕੱਢ ਲੈਣੇ, ਬਾਅਦ ਚ ਵਿਚਾਰ ਕਰ ਲੈਣੇ ਹਰਗਿਜ਼ ਨਹੀਂ। ਪਹਿਲਾਂ ਵਿਚਾਰ ਕਰਨੇ, ਜਦੋਂ ਵਿਚਾਰ ਦਾ ਰਸਤਾ ਬੰਦ ਹੋ ਜਾਏ, ਕੋਈ ਤੁਹਾਡੀ ਆਤਮਾ, ਹੋਂਦ, ਦਸਤਾਰ, ਸਾਡੀ ਓਵਰਆਲ ਕਿਸੇ ਨਾਲ, ਸਾਡੀ ਹੀ ਨਹੀਂ ਕਿਸੇ ਹੋਰ ਤੇ ਵੀ ਅਤਿਆਚਾਰ ਕਰੇ, ਫਿਰ ਤੁਸੀਂ ਤਲਵਾਰ ਤੁਹਾਡੇ ਲਈ ਕਿਰਪਾਨ ਦੇ ਰੂਪ ਵਿੱਚ ਜਾਇਜ਼ ਹੈ। ਸੋ ਇਹ ਸਨ ਉਹ ਯੋਧੇ। ਅਖੀਰ 'ਚ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਉਹਨਾਂ ਦਾ ਧੰਨਵਾਦ। ਇਹ ਸੰਗਤਾਂ ਜਿਹੜੀਆਂ ਇਕਾਗਰ ਹੋ ਕੇ ਜਿਨ੍ਹਾਂ ਨੇ ਸੁਣਿਆ, ਹਾਰਦਿਕ ਧੰਨਵਾਦ। ਲੰਗਰ ਹਾਲ ਤੱਕ ਵੀ ਆਵਾਜ਼ ਗਈ ਹੋਏਗੀ, ਜਿਨ੍ਹਾਂ ਸਰਵਣ ਕੀਤਾ ਇੰਟਰਨੈਟ ਰਾਹੀਂ, ਧੰਨਵਾਦ। ਪਰ ਮਾਫ ਕਰਨਾ, ਗੁਰਦੁਆਰੇ ਪ੍ਰਸ਼ਾਦੇ ਛਕਣ ਵਾਸਤੇ ਹੀ ਨਹੀਂ ਹੈ, ਗੁਰਦੁਆਰੇ ਵਿਚਾਰਾਂ ਵਾਸਤੇ ਨੇ। ਸ਼ਬਦ ਦਾ ਲੰਗਰ ਵੀ ਚੱਲਦਾ, ਸ਼ਬਦ ਦਾ ਲੰਗਰ ਜ਼ਰੂਰ ਉਸ ਦਾ ਆਨੰਦ ਮਾਣਿਆ ਕਰੋ। ਆਓ ਇੱਥੇ ਹੀ ਸਮਾਪਤੀ। ਜਦ ਧਿਰ ਉਪਾਵਾਂ ਦੀ ਹਾਰ ਦੀਏ, ਤਦ ਜਾਇਜ਼ ਵਰਤੋਂ ਹਥਿਆਰ ਦੀਏ। ਹੋਈਆਂ ਗੁਸਤਾਖੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।